ਪੰਜਾਬੀਆਂ ਦੇ ਘਰ ਪੰਦਰਾਂ ਤੋਂ ਵੀਹ ਹੋਣਗੇ, ਸੱਠ ਪੰਜਾਹ ਇਹਨਾਂ ਦੇ ਘਰ ਹੋਣਗੇ। ਹਾਂ, ਇਹ ਸਾਡੇ ਮੁਹੱਲੇ 'ਚ ਵੀ ਇਹੀ ਆ।
ਬੱਚੇ ਵੀ ਕਹਿੰਦੇ ਅੱਠ ਅੱਠ ਨੌ ਨੌ ਇਹਨਾਂ ਦੇ ਹੁੰਦੇ ਜੀ।
ਬਿਲਕੁਲ ਬਿਲਕੁਲ, ਬੱਚੇ ਅੱਠ ਅੱਠ ਨੌ ਨੌ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਸਾਰੇ ਕਿੰਨੇ ਆ, ਰਹਿੰਦੇ ਆ, ਕੋਈ ਆ ਦੇਖੋ ਪਿੱਛੇ ਘਰ ਆ, ਆਹ ਸਾਹਮਣੇ ਬਿਲਡਿੰਗ ਆ ਦੇਖੋ, ਸਭ ਜਾਣਦੇ ਇੱਕ ਦੂਜੇ ਨੂੰ।
ਇਹ ਸਭ ਇੱਕ ਦੂਜੇ ਨੂੰ ਜਾਣਦੇ ਆ, ਸਾਰੇ ਇੱਕ ਦੂਜੇ ਦੇ ਪਿੰਡਾਂ ਦੇ ਹੀ ਆ ਇਹ।
ਇਹ ਮਤਲਬ ਹਜ਼ਾਰ ਪੰਜ ਸੌ ਦੇ ਕਿਰਾਏ ਦੇ ਲਾਲਚ 'ਚ ਆਪਾਂ ਆਪਣਾ ਪੰਜਾਬ ਖਰਾਬ ਕਰੀ ਜਾਂਦੇ ਹਾਂ ਨਾ ਜੀ।
ਕਰ ਲਿਆ ਜੀ, ਕਰ ਲਿਆ। ਜਿਹੜੇ ਕਿਰਾਏ ਖਾਂਦੇ ਆ ਜੀ, ਉਹਨਾਂ ਨੇ ਕਰ ਲਿਆ ਪੰਜਾਬ ਆਪਣਾ ਖਰਾਬ, ਇਹਨਾਂ ਅੱਗੇ ਵੀ ਹੋਣਗੀਆਂ।
ਤੇ ਬਾਈ ਜੀ ਹਜ਼ਾਰ ਪੰਜ ਸੌ ਵਾਲਾ ਜਿਹੜਾ ਕਿਰਾਇਆ ਪੰਜਾਬ ਨੂੰ ਘੁਣ ਵਾਂਗੂ ਖਾ ਰਿਹਾ ਜੀ।
ਬਿਲਕੁਲ,
ਹੂੰ
ਤੁਹਾਡੇ ਸਾਹਮਣੇ ਦੇਖੋ ਨਾ,
ਇਹ ਤਾਂ ਇਦਾਂ ਹੋਣਾ ਚਾਹੀਦਾ, ਹੁਣ ਤਾਂ ਬਿਲਕੁਲ ਖਾਲੀ ਕਰਾ ਦੇਣਾ ਚਾਹੀਦਾ ਸਾਰਿਆਂ ਨੂੰ ਇਹ।
ਇਹ ਇਹ ਪ੍ਰਵਾਸੀ ਭਜਾਉਣੇ ਚਾਹੀਦੇ ਜੀ।
ਬਿਲਕੁਲ ਜਾਣੇ ਚਾਹੀਦੇ ਆ,
ਭਜਾਣੇ ਚਾਹੀਦੇ ਆ ਜੀ। ਦੇਖੋ ਇੱਕ ਦੇਖੋ ਜਿਹੜੇ ਸਹੀ ਆ ਹੁਣ ਉਹ ਵੀ ਪੀਸੇ ਜਾਣਗੇ ਨਾਲ ਇਹਨਾਂ 'ਚ, ਭਾਵੇਂ ਜਿੰਨੇ, ਭਾਵੇਂ ਇੱਕ ਗਲਤ ਹੈ, ਦੋ ਗਲਤ ਆ, ਸਾਰੇ ਪੀਸੇ ਜਾਣਗੇ ਨਾਲ ਜੀ। ਹੁਣ ਸਾਰੇ ਜੇ ਭਈਆ ਭਈਆ ਕਹਿੰਦੇ ਭਈਆ ਭਜਾਓ, ਭਜਾਣਾ ਚਾਹੀਦਾ ਇੱਕ ਵਾਰੀ, ਇੱਕ ਵਾਰੀ ਭਜਾਓ।
ਕਿਉਂਕਿ ਸਾਰੇ ਟੱਚ 'ਚ ਆ ਇੱਕ ਦੂਜੇ ਨਾਲ ਇਹ।
ਆਹ ਜਿੰਨੇ ਯੂਪੀ ਬਿਹਾਰ ਤੋਂ ਸਾਰੇ ਯੋਗੀ, ਜਿੰਨਾ ਯੋਗੀ ਯੋਗੀ ਨੇ ਜੋ ਕੱਢਿਆ ਜੀ, ਗੁੰਡਾ ਮੋਬਾਈਲ ਸਭ ਇੱਥੇ ਹੈ ਜੀ ਪੰਜਾਬ 'ਚ, ਪਨਾਹਾਂ ਇਹਨਾਂ ਨੂੰ ਇੱਥੇ ਮਿਲੀਆਂ। ਉਧਰੋਂ ਕਾਂਡ ਕਰਕੇ ਇੱਧਰ ਆ ਜਾਂਦੇ ਜੀ, ਇੱਥੇ ਕੋਈ ਪੁੱਛ ਗਿੱਛ ਨਹੀਂ, ਜਿਹੜਾ ਮਰਜ਼ੀ ਕ੍ਰਿਮੀਨਲ ਬੈਕਗ੍ਰਾਉਂਡ ਜੀ, ਇਹਨਾਂ ਦਾ ਆਧਾਰ ਕਾਰਡ ਚੈੱਕ
ਕ੍ਰਿਮੀਨਲ ਬੈਕਗ੍ਰਾਉਂਡ ਹੈ ਨਾ ਜੀ।
ਭਾਜੀ ਕੁਛ ਵੀ ਕਾਂਡ ਕਰਕੇ ਚੱਲ ਜਾਣਾ, ਇਹਨਾਂ ਦਾ ਪਤਾ ਪਤਾ ਹੀ ਨਹੀਂ ਕੌਣ ਸੀ, ਕਿੱਧਰੋਂ ਆਇਆ, ਕਿੱਧਰ ਨੂੰ ਗਿਆ।
ਕਰੋ, ਦੋ ਦੋ ਆਧਾਰ ਕਾਰਡ ਬਣਾਏ ਜੀ, ਦੋ ਦੋ ਆਧਾਰ ਕਾਰਡ ਬਣੇ ਇਹਨਾਂ ਦੇ, ਕ੍ਰਿਮੀਨਲ ਬੈਕਗ੍ਰਾਉਂਡ ਹੀ ਇਹਦਾ ਮਤਲਬ।
ਇਹ ਤਾਂ ਸਾਡੀ ਸਰਕਾਰਾਂ ਵੀ ਗਲਤ ਆ ਜਿਹੜੇ ਇਹਨਾਂ ਦੇ ਆਧਾਰ ਕਾਰਡ ਬਣਾ ਬਣਾ ਕੇ ਦੇਈ ਜਾਂਦੀ ਪਈ ਆ।
ਹਾਂਜੀ। ਹੂੰ
ਵੋਟਾਂ ਦੇ ਬੈਂਕ, ਵੋਟ ਵੋਟ ਬੈਂਕ ਦੇ ਖਾਤੇ
ਠੀਕ ਆ, ਪ੍ਰਾਪਰਟੀਆਂ ਖਰੀਦਣ ਲਈ ਸਾਰਾ ਕੁਝ ਕਰੀ ਜਾਂਦੇ ਪਏ ਆ ਇਹ।
ਪੰਜਾਬ ਨੂੰ ਫਿਰ ਪੂਰੇ ਦੇਸ਼ ਭਰ 'ਚ ਸ਼ਾਮਲਾਟੀ ਮੰਨਿਆ ਜੀ।
ਬਿਲਕੁਲ ਬਿਲਕੁਲ ਬਿਲਕੁਲ
ਸ਼ਾਮਲਾਟ ਹੀ ਹੈ ਜੀ।
ਹਾਂਜੀ।
ਬਾਕੀ ਸਰਕਾਰਾਂ ਵਧੀਆ, ਹਿਮਾਚਲ ਜਾ ਕੇ ਤਾਂ ਸਾਡਾ ਪੰਜਾਬੀ ਨੂੰ ਕੋਈ ਜ਼ਮੀਨ ਲੈ ਸਕਦਾ ਉੱਥੇ, ਜੇ ਐਂਡ ਕੇ ਜਾ ਕੇ ਤਾਂ ਕੋਈ ਪੰਜਾਬੀ ਜ਼ਮੀਨ ਲੈ ਸਕਦਾ ਉੱਥੇ?
ਬਿਲਕੁਲ ਬਿਲਕੁਲ
ਇੱਥੇ ਜਿਹਦਾ ਦਿਲ ਕੀਤਾ
ਨਹੀਂ ਲੈ ਸਕਦੇ। ਪੰਜਾਬ ਨੂੰ ਪੰਜਾਬ ਦੇ ਵਿੱਚ ਹਰ ਕੋਈ ਆਣ ਕੇ ਜ਼ਮੀਨ ਲੈ ਰਿਹਾ ਆ, ਪਰ ਹਿਮਾਚਲ ਦੇ ਵਿੱਚ ਕੋਈ ਨਹੀਂ ਜਾ ਕੇ ਲੈ ਸਕਦਾ।
ਘੋੜਾ ਗਧਾ, ਘੋੜਾ ਗਧਾ ਇੱਕ ਬਰਾਬਰ ਆ ਜੀ ਇੱਥੇ, ਜਿਹੜਾ ਮਰਜ਼ੀ ਦੋ ਦੋ ਮਰਲੇ ਦੇ ਪਲਾਟ ਕੱਟੇ ਜਾ ਰਹੇ ਆ ਜੀ। ਠੀਕ ਹੈ, ਸਾਡੇ ਪੰਜਾਬੀ ਨੂੰ ਤੁ- ਹੁਣ ਤੁਸੀਂ ਵੀ ਪੱਤਰਕਾਰ ਹੋ, ਕਿ ਤੁਸੀਂ ਆਏ ਹੋ, ਤੁਸੀਂ ਦੱਸੋ ਹਿਮਾਚਲ ਜਾ ਕੇ ਜ਼ਮੀਨ ਲੈ ਸਕਦੇ ਹੋ?
ਜੋ ਰੂਲ ਉਹਨਾਂ ਦੇ ਵਧੀਆ ਆ।
ਨਹੀਂ ਲੈ ਸਕਦੇ। ਇਹਦੇ ਪੰਜਾਬ ਜਿਹੜਾ ਮਰਜ਼ੀ, ਮੈਂ ਕਹਿੰਦਾ ਜਿੱਥੋਂ ਮਰਜ਼ੀ ਆ ਜਾਏ, ਜਿਹੜੀ ਮਰਜ਼ੀ ਸਟੇਟ ਚੋਂ ਆ ਜਾਏ, ਆਪਣਾ ਪੰਜਾਬੀ ਦੋ ਮਰਲੇ ਤਿੰਨ ਮਰਲੇ ਖਰੀਦੇ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਜਣੇ ਰਹਿੰਦੇ ਇੱਕ ਘਰ ਦੇ ਵਿੱਚ, ਉਹਨਾਂ ਦੀ ਕੋਈ ਪੁੱਛ ਗਿੱਛ ਨਹੀਂ।
ਭਾਈ ਅੱਜ ਕੱਲ੍ਹ ਤਾਂ ਮਹੱਲਿਆਂ ਦੇ ਵਿੱਚ ਇਦਾਂ ਆ, ਪੰਜਾਬੀਆਂ ਦੇ ਘਰ ਪੰਜਾਬੀਆਂ ਦੇ ਘਰ ਪੰਦਰਾਂ ਤੋਂ ਵੀਹ ਹੋਣਗੇ, ਸੱਠ ਪੰਜਾਹ ਇਹਨਾਂ ਦੇ ਘਰ ਹੋਣਗੇ।
ਹਾਂਜੀ।
ਹਾਂ, ਇਹ ਸਾਡੇ ਮੁਹੱਲੇ 'ਚ ਵੀ ਇਹੀ ਆ।
ਬੱਚੇ ਵੀ ਕਹਿੰਦੇ ਅੱਠ ਅੱਠ ਨੌ ਨੌ ਇਹਨਾਂ ਦੇ ਹੁੰਦੇ ਜੀ।
ਬਿਲਕੁਲ ਬਿਲਕੁਲ, ਬੱਚੇ ਅੱਠ ਅੱਠ ਨੌ ਨੌ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਭਾਜੀ, ਮੈਂ ਸਾਰਿਆਂ ਅੱਗੇ ਅਪੀਲ ਕਰਦਾ ਜੀ, ਹਜੇ ਵੀ ਤੁਹਾਡੇ ਕੋਲ ਮੌਕਾ ਆ, ਪੰਜਾਬੀਆਂ ਕੋਲ ਹਲੇ ਵੀ ਮੌਕਾ ਆ, ਆਪਣਾ ਪੰਜਾਬ ਸਾਂਭ ਲਓ। ਠੀਕ ਹੈ ਜੀ, ਇਹਨਾਂ ਨੂੰ ਭਜਾਓ। ਜੇ ਤੁਸੀਂ ਇਹਨਾਂ ਭਜਾਓਗੇ ਤੁਹਾਨੂੰ ਕਾਰੋਬਾਰ ਵੀ ਮਿਲੂਗਾ ਨਾਲ। ਇਹਨਾਂ ਨੇ ਸਾਰੇ ਕਾਰ- ਕਾਰੋਬਾਰ ਜੇ ਸਾਂਭੇ ਆ, ਉਹ ਪੰਜਾਬੀਆਂ ਨੂੰ ਵੀ ਕਾਰੋਬਾਰ ਮਿਲੂਗਾ, ਪੰਜਾਬੀ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਇੱਕ ਪੰਜਾਬੀ ਇੱਥੇ ਕੰਮ ਕਰੇਗਾ, ਨਾਲੇ ਉਹਦਾ ਪਰਿਵਾਰ ਪੂਰਾ ਇੱਥੇ ਰਹਿ ਸਕਦਾ ਆ।